ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਹਾਂ ਤੁਹਾਡੀ ਸਾਰਿਆਂ ਦੀ ਤਿਆਰੀ ਬਹੁਤ ਵਧੀਆ ਚੱਲ ਰਹੀ ਹੋਵੇਗੀ। ਸਭ ਤੋਂ ਪਹਿਲਾਂ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਚੈਨਲ ਉੱਤੇ ਅਸੀਂ ਪੰਜਾਬ ਸਰਕਾਰ ਦੁਆਰਾ ਕੱਢੀ ਜਾਣ ਵਾਲੀ ਹਰ ਇੱਕ ਭਰਤੀ ਦੀ ਸਹੀ ਇਨਫੋਰਮੇਸ਼ਨ ਪਾਉਂਦੇ ਹਾਂ ਅਤੇ ਤੁਹਾਨੂੰ ਸਹੀ ਜਾਣਕਾਰੀ ਦਿੰਦੇ ਹਾਂ ਅਤੇ ਪੇਪਰਾਂ ਦੀ ਤਿਆਰੀ ਕਰਵਾਉਂਦੇ ਹਾਂ। ਸੋ ਅੱਜ ਦੀ ਵੀਡੀਓ ਵਿੱਚ ਮੈਂ 25 ਕੁਐਸਚਨ ਲੈ ਕੇ ਆਇਆ ਹਾਂ, ਸਾਰੇ ਹੀ ਸਿਲੈਕਟਡ ਕੁਐਸਚਨ ਹਨ। ਤੁਹਾਡੇ ਨਾਲ ਨਾਲ ਅਸੀਂ ਵੀ ਬਹੁਤ ਮਿਹਨਤ ਕਰ ਰਹੇ ਹਾਂ ਤਾਂ ਕਿ ਤੁਹਾਨੂੰ ਸਰਕਾਰੀ ਨੌਕਰੀ ਮਿਲ ਸਕੇ। ਸੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅੱਜ ਦੀ ਵੀਡੀਓ ਵਿੱਚ ਮੈਂ 25 ਕੁਐਸਚਨ ਲੈ ਕੇ ਆਇਆ ਹਾਂ। ਮੈਂ ਕੁਐਸਚਨ ਬੋਲੂੰਗਾ, ਆਪਸ਼ਨ ਤੁਸੀਂ ਆਪ ਦੇਖ ਲਿਓ ਅਤੇ ਤੁਸੀਂ ਨਾਲ ਦੀ ਨਾਲ ਕਮੈਂਟ ਕਰਕੇ ਆਪਸ਼ਨ ਵੀ ਦੱਸ ਸਕਦੇ ਹੋ ਅਤੇ ਵੀਡੀਓ ਦੇ ਐਂਡ ਵਿੱਚ ਜ਼ਰੂਰ ਦੱਸਿਓ ਤੁਸੀਂ ਕਿੰਨੇ ਕੁਐਸਚਨ ਦਾ ਸਹੀ ਆਨਸਰ ਹੈ ਜਿਹੜਾ ਉਹ ਤੁਹਾਨੂੰ ਪਤਾ ਸੀ। ਇਸ ਨਾਲ ਤੁਹਾਨੂੰ ਤੁਹਾਡੀ ਤਿਆਰੀ ਦਾ ਵੀ ਪਤਾ ਲੱਗ ਜਾਵੇਗਾ। ਇਸ ਤੋਂ ਇਲਾਵਾ ਅਸੀਂ ਇਸ ਚੈਨਲ ਉੱਤੇ ਕੁਇਜ਼ ਵੀਡੀਓ ਵੀ ਪਾਈਆਂ ਹਨ, ਇੱਕ ਵੀਡੀਓ ਪਾ ਦਿੱਤੀ ਹੈ, ਹੋਰ ਵੀ ਵੀਡੀਓ, ਡੇਲੀ ਵੀਡੀਓ ਕੁਇਜ਼ ਦੀ ਵੀ ਆਵੇਗੀ, ਜਿਸ ਨਾਲ ਤੁਹਾਨੂੰ ਤੁਹਾਡੀ ਤਿਆਰੀ ਦਾ ਪਤਾ ਲੱਗ ਜਾਵੇਗਾ। ਸੋ ਚਲੋ ਜੀ, ਸ਼ੁਰੂ ਕਰਦੇ ਹਾਂ। ਪਹਿਲਾ ਕੁਐਸਚਨ ਹੈ, ਐਂਬੂਲੈਂਸ ਬੁਲਾਉਣ ਲਈ ਕਿੰਨਾ ਨੰਬਰ ਡਾਇਲ ਕਰਨਾ ਪੈਂਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਲਓ। ਇਸ ਦਾ ਸਹੀ ਆਨਸਰ ਹੋ ਜਾਏਗਾ ਆਪਸ਼ਨ ਏ, 108। ਜੇ ਤੁਸੀਂ 108 ਸੋਚਿਆ ਹੈ ਤਾਂ ਤੁਹਾਡਾ ਆਨਸਰ ਬਿਲਕੁਲ ਸਹੀ ਹੈ। ਨੈਕਸਟ ਕੁਐਸਚਨ ਆਉਂਦਾ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜੀ ਅਧਾਤ ਹਵਾ ਵਿੱਚ ਖੁੱਲ੍ਹਾ ਰੱਖਣ ਤੇ ਅੱਗ ਫੜ ਲੈਂਦੀ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ, ਆਪਸ਼ਨ ਰੀਡ ਕਰ ਲਓ। ਸਹੀ ਆਨਸਰ ਹੋ ਜਾਏਗਾ option B, phosphorus. Next question ਹੈ ਜੀ, ਜੋੜਾਂ ਦੇ ਦਰਦ ਦੇ ਕੀ ਕਾਰਨ ਹਨ? ਆਪਸ਼ਨ ਤੁਹਾਡੇ ਸਾਹਮਣੇ ਨੇ, ਆਪਸ਼ਨ ਰੀਡ ਕਰ ਲਓ। ਇਸ ਦਾ ਸਹੀ ਆਨਸਰ ਹੋ ਜਾਏਗਾ ਆਪਸ਼ਨ ਡੀ, ਉੱਪਰ ਵਾਲੇ ਸਾਰੇ। ਨੈਕਸਟ ਕੁਐਸਚਨ ਹੈ, ਪੰਜਾਬ ਦਾ ਪਹਿਲਵਾਨ ਕੌਣ ਹੈ ਜਿਸ ਨੇ ਰੁਸਤਮੇ ਹਿੰਦ ਦਾ ਖਿਤਾਬ ਜਿੱਤਿਆ? ਆਪਸ਼ਨ ਤੁਸੀਂ ਪੜ੍ਹ ਲਓ। ਸਹੀ ਆਨਸਰ ਹੋ ਜਾਏਗਾ ਆਪਸ਼ਨ ਸੀ, ਦਾਰਾ ਸਿੰਘ। ਨੈਕਸਟ ਕੁਐਸਚਨ ਹੈ, ਘਰ ਤੇ ਸਿਹਤ ਦੇਖਭਾਲ ਸੇਵਾਵਾਂ ਵਿੱਚ ਕੀ ਸ਼ਾਮਲ ਹੁੰਦਾ ਹੈ? ਘਰ ਦੇ ਵਿੱਚ ਸਿਹਤ ਦੇਖਭਾਲ ਸੇਵਾਵਾਂ ਵਿੱਚ ਕੀ ਕੀ ਸ਼ਾਮਲ ਹੋ ਸਕਦਾ ਹੈ? ਆਪਸ਼ਨਸ ਰੀਡ ਕਰ ਲਓ। ਸਹੀ ਆਨਸਰ ਹੋ ਜਾਏਗਾ ਆਪਸ਼ਨ ਡੀ, ਉੱਪਰ ਵਾਲੇ ਸਾਰੇ ਆਪਸ਼ਨ। ਨੈਕਸਟ ਕੁਐਸਚਨ ਹੈ, ਨਿੱਜੀ ਡਿਊਟੀ ਨਰਸਿੰਗ ਦੇਖਭਾਲ ਵਿੱਚ ਕੀ ਸ਼ਾਮਲ ਹੋ ਸਕਦਾ ਹੈ? ਆਪਸ਼ਨਸ ਰੀਡ ਕਰ ਲਓ। ਇਸ ਦਾ ਸਹੀ ਆਨਸਰ ਵੀ ਹੋ ਜਾਏਗਾ ਆਪਸ਼ਨ ਡੀ ਸਹੀ ਹੋ ਜਾਏਗਾ। ਟੀਬੀ ਦੀ ਜਾਂਚ ਲਈ ਕਿਹੜਾ ਨਮੂਨਾ ਲਿਆ ਜਾਂਦਾ ਹੈ? ਆਪਸ਼ਨਸ ਰੀਡ ਕਰ ਲਓ।
ਸਹੀ ਆਨਸਰ ਹੋ ਜਾਏਗਾ ਆਪਸ਼ਨ ਏ, ਬਲਗਮ ਦਾ। ਨੈਕਸਟ ਕੁਐਸਚਨ ਹੈ, ਕਿਸੇ ਵਿਅਕਤੀ ਦਾ ਤਾਪਮਾਨ ਮਾਪਣ ਦਾ ਉਦੇਸ਼ ਕੀ ਹੈ? ਜਦੋਂ ਕੋਈ ਵਿਅਕਤੀ ਐਡਮਿਟ ਹੈ ਜਾਂ ਘਰ ਦੇ ਵਿੱਚ ਬਿਮਾਰ ਹੈ, ਉਸਦੇ ਤਾਪਮਾਨ ਮਾਪਣ ਦਾ ਉਦੇਸ਼ ਜਿਹੜਾ ਉਹ ਕੀ ਹੁੰਦਾ ਹੈ? ਆਪਸ਼ਨ ਤੁਸੀਂ ਰੀਡ ਕਰ ਲਓ। ਇਸ ਦਾ ਵੀ ਸਹੀ ਆਨਸਰ ਹੋ ਜਾਏਗਾ ਉੱਪਰ ਵਾਲੇ ਸਾਰੇ ਆਪਸ਼ਨ, ਆਪਸ਼ਨ ਡੀ ਸਹੀ ਹੋ ਜਾਏਗਾ। ਇਹਨਾਂ ਵਿੱਚੋਂ ਕਿਹੜਾ ਸਰੀਰਕ ਵਿਕਲਾਂਗਤਾ ਨਹੀਂ ਹੈ? ਆਪਸ਼ਨਸ ਰੀਡ ਕਰ ਲਓ। ਸਹੀ ਆਨਸਰ ਹੋ ਜਾਏਗਾ ਆਪਸ਼ਨ ਡੀ। ਹੈਪੇਟਾਈਟਿਸ ਏ ਕਿਸ ਦੁਆਰਾ ਫੈਲਦਾ ਹੈ? ਆਪਸ਼ਨਸ ਰੀਡ ਕਰ ਲਓ। ਸਹੀ ਆਨਸਰ ਹੋ ਜਾਏਗਾ ਆਪਸ਼ਨ ਬੀ। ਭਾਰਤ ਦੀ ਰਾਸ਼ਟਰੀ ਖੇਡ ਦਾ ਨਾਮ ਕੀ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖ ਲਓ। ਆਪਸ਼ਨ ਡੀ ਸਹੀ ਆਨਸਰ ਹੋ ਜਾਏਗਾ, ਹਾਕੀ। BCG ਦਾ ਟੀਕਾ ਕਿਸ ਬਿਮਾਰੀ ਦੀ ਰੋਕਥਾਮ ਲਈ ਲਗਾਇਆ ਜਾਂਦਾ ਹੈ? ਆਪਸ਼ਨਸ ਰੀਡ ਕਰ ਲਓ। ਸਹੀ ਆਨਸਰ ਹੈ ਆਪਸ਼ਨ ਸੀ, ਟੀਬੀ। ਮਰੀਜ਼ਾਂ ਦੀਆਂ ਜ਼ਰੂਰਤਾਂ ਨੂੰ ਨਿਰਧਾਰਿਤ ਕਰਨ ਲਈ ਵਾਰਡ ਅਟੈਂਡੈਂਟ ਨੂੰ ਕੀ ਕਰਨਾ ਚਾਹੀਦਾ ਹੈ? ਆਪਸ਼ਨ ਏ ਨੇ, ਦੇਖ ਲਓ ਤੁਸੀਂ। ਸਹੀ ਆਨਸਰ ਹੋ ਜਾਏਗਾ ਡੀ ਆਪਸ਼ਨ, ਉੱਪਰ ਵਾਲੇ ਸਾਰੇ ਆਪਸ਼ਨ, ਮਤਲਬ ਕਿ ਡੀ ਆਪਸ਼ਨ ਹੈ ਜਿਹੜਾ ਉਹ ਸਹੀ ਹੈ। ਮਿਲਕੀ ਵੇ ਗਲੈਕਸੀ ਦਾ ਕੀ ਆਕਾਰ ਹੈ? ਇਹ ਸਾਇੰਸ ਦਾ ਕੁਐਸਚਨ ਹੈ। ਆਪਸ਼ਨ ਤੁਹਾਡੇ ਸਾਹਮਣੇ ਨੇ। ਇਸ ਦਾ ਸਹੀ ਆਨਸਰ ਹੋ ਜਾਏਗਾ ਚੱਕਰਦਾਰ। ਨੈਕਸਟ ਕੁਐਸਚਨ ਹੈ, ਸੰਕਰਮਣ ਹੋਣ ਦੇ ਕਾਰਨ ਹੋਣ ਵਾਲੇ ਰੋਗ ਨੂੰ ਕੀ ਕਹਿੰਦੇ ਹਨ? ਆਪਸ਼ਨਸ ਰੀਡ ਕਰ ਲਓ। ਇਸ ਦਾ ਸਹੀ ਆਨਸਰ ਹੋ ਜਾਏਗਾ ਆਪਸ਼ਨ ਏ। ਬੁਖਾਰ ਹੁੰਦਾ ਹੈ ਜਦੋਂ, ਇੱਥੇ ਆਪਸ਼ਨਾਂ ਵਿੱਚ ਤਾਪਮਾਨ ਦਿੱਤਾ ਹੋਇਆ, ਤੁਸੀਂ ਇਹ ਰੀਡ ਕਰ ਲਓ। ਇਸ ਦਾ ਸਹੀ ਆਨਸਰ ਹੋ ਜਾਏਗਾ ਤਾਪਮਾਨ ਜਦੋਂ ਆਪਸ਼ਨ ਬੀ, ਸੋਰੀ, ਇੱਥੇ ਵੱਧ ਹੈ, ਇਹਨੂੰ ਵੱਧ ਪੜ੍ਹਿਓ ਤੁਸੀਂ, ਗਲਤੀ ਨਾਲ ਘੱਟ ਲਿਖਿਆ ਗਿਆ। ਜਦੋਂ ਤਾਪਮਾਨ 98.4 ਡਿਗਰੀ ਫਾਰਨਹਾਈਟ ਤੋਂ ਵੱਧ ਹੋਵੇ, ਆਪਸ਼ਨ ਬੀ ਸਹੀ ਹੋ ਜਾਏਗਾ। ਇਹਨੂੰ ਵੱਧ ਪੜ੍ਹਿਓ, ਮੈਂ ਫੇਰ ਕਹਿ ਰਿਹਾ, ਇੱਥੇ ਘੱਟ ਗਲਤੀ ਨਾਲ ਲਿਖ ਗਿਆ, ਇਹ ਵੱਧ ਹੈ, ਇਸ ਦਾ ਆਪਸ਼ਨ ਇੱਥੇ ਵੱਧ ਆਉਣਾ ਸੀ। ਸੋ ਬੀ ਆਪਸ਼ਨ ਸਹੀ ਹੈ। ਨੈਕਸਟ ਹੈ, ਮਰੀਜ਼ ਨੂੰ ਦਿੱਤੀ ਜਾਣ ਵਾਲੀ ਖੁਰਾਕ ਕਿਵੇਂ ਦੀ ਹੋਣੀ ਚਾਹੀਦੀ ਹੈ?
ਆਪਸ਼ਨਸ ਰੀਡ ਕਰ ਲਓ। ਸਹੀ ਆਨਸਰ ਹੋ ਜਾਏਗਾ ਆਪਸ਼ਨ ਡੀ, ਉੱਪਰ ਵਾਲੇ ਸਾਰੇ। ਨੈਕਸਟ ਕੁਐਸਚਨ ਹੈ, ਪਾਣੀਪਤ ਦੀ ਦੂਜੀ ਲੜਾਈ ਕਦੋਂ ਹੋਈ ਸੀ? ਇਹ ਹਿਸਟਰੀ ਦਾ ਕੁਐਸਚਨ ਹੈ, 8ਵੀਂ ਦੇ ਪੱਧਰ ਦਾ ਹੈ ਕੁਐਸਚਨ। ਇਹ ਸਾਰੇ ਹੀ ਕੁਐਸਚਨ 8ਵੀਂ ਦੇ ਪੱਧਰ ਦੇ ਲਏ ਹਨ ਮੈਂ। ਆਪਸ਼ਨ ਬੀ ਸਹੀ ਆਨਸਰ ਹੋ ਜਾਏਗਾ, 1556 ਈਸਵੀ। ਪੰਜਾਬ ਕਿਹੜੀ ਭਾਸ਼ਾ ਦੇ ਸ਼ਬਦ ਤੋਂ ਬਣਿਆ ਹੈ? ਪੰਜਾਬ ਕਿਹੜੀ ਭਾਸ਼ਾ ਦੇ ਸ਼ਬਦ ਤੋਂ ਬਣਿਆ ਹੈ? ਪੰਜਾਬ ਜਿਹੜਾ ਸ਼ਬਦ ਹੈ, ਉਹ ਕਿਹੜੀ ਭਾਸ਼ਾ ਦੇ ਸ਼ਬਦ ਤੋਂ ਬਣਿਆ ਹੈ? ਸਹੀ ਆਨਸਰ ਹੋ ਜਾਏਗਾ ਆਪਸ਼ਨ ਸੀ, ਫਾਰਸੀ। ਅਜੋਕੇ ਪੰਜਾਬ ਵਿੱਚ ਕੁੱਲ ਕਿੰਨੇ ਦਰਿਆ ਵਗਦੇ ਹਨ? ਆਪਸ਼ਨ ਇਸ ਦਾ ਸਹੀ ਹੋ ਜਾਏਗਾ ਬੀ, ਆਪਸ਼ਨ ਬੀ, ਜਾਣੀ ਕਿ 4। ਜੇ ਤੁਹਾਨੂੰ ਕਿਸੇ ਕੁਐਸਚਨ ਵਿੱਚ ਡਾਊਟ ਲੱਗਦਾ ਹੈ ਤਾਂ ਤੁਸੀਂ ਖੁਦ ਸਰਚ ਕਰ ਸਕਦੇ ਹੋ। ਕਈ ਵਾਰ ਕੋਈ ਕੁਐਸਚਨ ਗਲਤ ਬੋਲਿਆ ਜਾਂਦਾ ਹੈ ਆਪਸ਼ਨ ਕੁਐਸਚਨ ਦੀ। ਵੈਸੇ ਮੈਂ ਕੋਸ਼ਿਸ਼ ਕਰਦਾ ਕਿ ਕੋਈ ਮਿਸਟੇਕ ਬਹੁਤ ਘੱਟ ਹੋਵੇ, ਫਿਰ ਵੀ ਜੇ ਤੁਹਾਨੂੰ ਕੋਈ ਸ਼ੱਕ ਲੱਗਦਾ ਹੈ, ਤੁਸੀਂ ਗੂਗਲ ਕਰਕੇ ਚੈੱਕ ਕਰ ਸਕਦੇ ਹੋ। ਸਟਾਰਚ ਅਤੇ ਸ਼ੂਗਰ ਦੋਵੇਂ ਹਨ, ਇਹਨਾਂ ਵਿੱਚੋਂ ਕੀ ਹਨ? ਆਪਸ਼ਨ ਸੀ ਹੈ ਜਿਹੜਾ, ਉਹ ਸਹੀ ਹੋ ਜਾਏਗਾ, ਕਾਰਬੋਹਾਈਡਰੇਟਸ। ਦੁੱਧ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜਾ ਵਿਟਾਮਿਨ ਨਹੀਂ ਹੁੰਦਾ? ਧਿਆਨ ਨਾਲ ਦੇਖਿਓ, ਇੱਥੇ ਨਹੀਂ ਹੁੰਦਾ ਲਿਖਿਆ ਹੈ, ਉਸ ਹਿਸਾਬ ਨਾਲ ਤੁਸੀਂ ਆਨਸਰ ਦੇਣਾ ਹੈ, ਪੇਪਰ ਦੇ ਵਿੱਚ ਵੀ ਕਨਫਿਊਜ਼ ਨਹੀਂ ਹੋਣਾ। ਸੋ ਇਸ ਦਾ ਜਿਹੜਾ ਸਹੀ ਆਨਸਰ ਹੋ ਜਾਏਗਾ option B, vitamin C. Vitamin A ਦਾ ਸਭ ਤੋਂ ਵੱਡਾ ਸਰੋਤ ਹੈ ਜਿਹੜਾ, ਉਹ ਕਿਹੜਾ ਹੈ? ਆਪਸ਼ਨ ਤੁਹਾਡੇ ਸਾਹਮਣੇ ਨੇ। ਇਸ ਦਾ ਸਹੀ ਆਨਸਰ ਹੋ ਜਾਏਗਾ ਆਪਸ਼ਨ ਡੀ, ਆਂਡਾ। ਰਾਸ਼ਟਰਪਿਤਾ ਕਿਸ ਨੂੰ ਕਿਹਾ ਜਾਂਦਾ ਹੈ? ਆਪਸ਼ਨ ਰੀਡ ਕਰ ਲਓ। ਸਹੀ ਆਨਸਰ ਹੋ ਜਾਏਗਾ ਮਹਾਤਮਾ ਗਾਂਧੀ, ਆਪਸ਼ਨ ਬੀ। ਲਾਸਟ ਕੁਐਸਚਨ ਹੈ, ਨਮੀ ਨੂੰ ਮਾਪਣ ਵਾਲੇ ਯੰਤਰ ਦਾ ਨਾਮ ਦੱਸੋ। ਆਪਸ਼ਨਸ ਦੇਖ ਲਓ। ਸਹੀ ਆਪਸ਼ਨ ਹੋ ਜਾਏਗਾ option B, hygrometer. Thanks for watching video. Video ਨੂੰ ਸ਼ੇਅਰ ਕਰ ਲਿਓ, ਚੈਨਲ ਨਾਲ ਜੁੜੇ ਰਹੋ। ਤੁਹਾਡੀ ਤਿਆਰੀ ਵਧੀਆ ਕਰਵਾਵਾਂਗੇ ਅਤੇ ਪੇਪਰ ਕਲੀਅਰ ਕਰਵਾਵਾਂਗੇ। ਹੋਰ ਜਾਣਕਾਰੀ ਲਈ ਜ਼ਰੂਰ ਜੁੜੇ ਰਹੋ। Thank you.